ਬਿਲਕੁਲ ਹੱਕ ਦੇ ਵਿੱਚ ਨਹੀਂ ਹੈ। ਉਸੇ ਸੱਚਾਈ ਨੂੰ ਦੇਖਦੇ ਹੋਇਆਂ ਮਾਨਯੋਗ ਸੁਪਰੀਮ ਕੋਰਟ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਜੀ ਨੂੰ
ਕਿੱਥੇ? ਤੁਹਾਨੂੰ ਡਿਊਟੀ ਕਰਨ ਤੋਂ ਫੁਰਸਤ ਨਹੀਂ ਮਿਲਦੀ। ਪਾਸੇ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਅੱਜ ਇੱਕ ਲੋਕਤੰਤਰ ਦੀ ਜਿੱਤ ਹੋਈ ਹੈਗੀ ਹੈ ਪੂਰੇ ਭਾਰਤ ਦੇਸ਼ ਦੇ ਵਿੱਚ। ਜਿਹੜਾ ਮੋਦੀ ਦੀ ਗੰਦੀ ਸਰਕਾਰ ਨੇ, ਇਹਨਾਂ ਦੀ ਜਿਹੜੀ ਮਾੜੀ ਸੋਚ ਹੈਗੀ ਆ ਕਿ ਓਪੋਜੀਸ਼ਨ ਨੂੰ ਇਹਨਾਂ ਨੇ ਖਤਮ ਕਰਨ ਦਾ ਜਿਹੜਾ ਬੀੜਾ ਅਪਣਾਇਆ ਹੋਇਆ, ਜੋ ਉਹਨਾਂ ਦੇ ਮੂੰਹ ਤੇ ਚਪੇੜਾਂ ਹੈਗੀਆਂ। ਇਹ ਮੋਦੀ ਹੈ ਜਿਹੜਾ ਪੂਰੇ ਭਾਰਤ ਦੇਸ਼ ਦੇ ਵਿੱਚ ਓਪੋਜੀਸ਼ਨ ਪਾਰਟੀ ਨੂੰ ਖਤਮ ਕਰਨ ਤੇ ਲੱਗਿਆ ਹੋਇਆ। ਮੋਦੀ ਦਾ ਇੱਕੋ ਡਰ ਹੈਗਾ ਅਰਵਿੰਦ ਕੇਜਰੀਵਾਲ। ਅਰਵਿੰਦ ਕੇਜਰੀਵਾਲ ਤੋਂ ਇੰਨਾ ਡਰਦਾ ਹੈ ਕਿ ਉਹਨੂੰ ਮੁੱਖ ਮੰਤਰੀ ਹੁੰਦਿਆਂ ਹੋਇਆਂ ਵੀ ਪੂਰੇ ਪੰਜਾਬ ਦੇ ਵਿੱਚ ਕੀ, ਪੂਰੇ ਦੇਸ਼ ਦੇ ਵਿੱਚ ਕੀ ਉਹਨੂੰ ਹਰਾਉਣ ਦੀ ਕੋਸ਼ਿਸ਼ ਕੀਤੀ ਗਈ। ਪਰ ਅੱਜ ਲੋਕਤੰਤਰ ਦੀ ਜਿੱਤ ਹੋਈ ਹੈ, ਅੱਜ ਲੋਕਾਂ ਦੀ ਜਿੱਤ ਹੋਈ ਹੈ, ਅੱਜ ਬਾਬਾ ਸਾਹਿਬ ਬਣਾਏ ਹੋਏ ਸੰਵਿਧਾਨ ਦੀ ਜਿੱਤ ਹੋਈ ਹੈਗੀ ਹੈ, ਜਿਹੜਾ ਕਿ ਅੱਜ ਕਾਨੂੰਨ ਦੇ ਹਿਸਾਬ ਨਾਲ ਸੁਪਰੀਮ ਕੋਰਟ ਤੋਂ, ਸਾਡੇ ਮਾਨਯੋਗ ਸੁਪਰੀਮ ਕੋਰਟ ਜਿਹੜੇ ਹੈਗੇ, ਉਹਨਾਂ ਨੇ ਅੱਜ ਜਿਹੜੀ ਜ਼ਮਾਨਤ ਦਿੱਤੀ ਹੈਗੀ 1 ਜੂਨ ਤੱਕ। ਤੋਂ ਮੈਂ ਇਹ ਸਮਝਦਾ ਐਡੀ ਵੱਡੀ ਜਿੱਤ ਜਿਹੜੀ ਹੈਗੀ ਹੈ, ਪੂਰੀ ਆਮ ਆਦਮੀ ਪਾਰਟੀ ਇੱਥੇ ਜਿਹੜੀ ਹੈਗੀ ਹੈ ਉਹ ਖੁਸ਼ੀ ਮਨਾ ਰਹੀ ਹੈਗੀ ਕਪੂਰਥਲੇ ਦੇ ਵਿੱਚ। ਪੂਰੇ ਭਾਰਤ ਦੇਸ਼ ਦੇ ਵਿੱਚ ਜਿਹੜਾ ਇੰਡੀਆ ਨਾਮ ਦਾ ਗਠਬੰਧਨ ਹੈਗਾ ਆ, ਉਹਨੂੰ ਉਹਦੇ ਤੋਂ ਡਰਦੇ ਹੋਏ ਮੋਦੀ ਨੇ ਜਿਹੜਾ ਹੈਗਾ ਇਹ ਕਦਮ ਚੱਕਿਆ ਔਰ ਉਹ ਇਸ ਵੇਲੇ ਫੇਲ ਹੋ ਗਿਆ। ਇਹ ਉਹੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀਗੀ ਜਿਹੜੀ ਕਹਿੰਦੀ ਹੁੰਦੀ ਸੀ ਅਬ ਕੀ ਬਾਰ 400 ਪਾਰ। ਇਹ ਉਹੀ ਹੁਣ ਸਰਕਾਰ ਹੈਗੀ ਹੈ, ਇਹਨਾਂ ਨੂੰ 400 ਪਾਰ ਦਾ ਜਿਹੜਾ ਨਾਰਾ ਖਤਮ ਹੋ ਗਿਆ। ਇਸ ਵੇਲੇ ਜਿਹੜੀ ਭਾਰਤੀ ਜਨਤਾ ਪਾਰਟੀ ਹੈਗੀ ਆ, ਉਹ ਹਿੰਦੂ, ਮੁਸਲਿਮ, ਸਿੱਖ, ਈਸਾਈ ਨੂੰ ਪਾੜਨ ਤੇ ਲੱਗੀ ਹੋਈ ਆ। ਇਹ ਕਦੀ ਮੰਗਲ ਸੂਤਰ ਦਾ ਮੁੱਦਾ ਲੈ ਆਉਂਦੇ ਨੇ, ਇਹ ਕਦੀ ਧਰਮਾਂ ਦਾ ਮੁੱਦਾ ਲੈ ਆਉਂਦੇ ਨੇ। ਪਹਿਲਾਂ ਇਹਨਾਂ ਲੋਕਾਂ ਨੇ ਸਾਨੂੰ ਧਰਮਾਂ ਦੇ ਵਿੱਚ ਵੰਡਿਆ, ਫਿਰ ਉਹਨਾਂ ਲੋਕਾਂ ਨੇ ਸਾਨੂੰ ਜਿਹੜਾ ਹੈਗਾ ਆ ਜਾਤਾਂ ਦੇ ਵਿੱਚ ਤੇ ਰੰਗਾਂ ਦੇ ਵਿੱਚ ਵੰਡਿਆ। ਸਾਡੀ ਜਿਹੜੀ ਸੋਚ ਹੈਗੀ ਆ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਸੋਚ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਸੋਚ ਜਿਹੜੀ ਹੈਗੀ ਆ, ਅਸੀਂ ਲੈ ਕੇ ਸਮਰਪਿਤ ਹੋਏ ਆ। ਅੱਜ ਅਸੀਂ ਇੱਥੇ ਭਗਤ ਸਿੰਘ ਚੌਂਕ ਆ ਕੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਇਹ ਜਿਹੜੀ ਮੂਰਤੀ ਹੈਗੀ ਹੈ, ਜਿਹੜਾ ਇੱਥੇ ਇਹਨਾਂ ਦਾ ਹੈਗਾ ਆ, ਤੇ ਅਸੀਂ ਇਹਨਾਂ ਨੂੰ ਇੱਥੇ ਫੁੱਲ ਅਰਪਿਤ ਕਰਦੇ ਹੋਏ ਅਸੀਂ ਇਹਨਾਂ ਦਾ ਧੰਨਵਾਦ ਕੀਤਾ ਕਿ ਤੁਸੀਂ ਇਸ ਭਾਰਤ ਨੂੰ ਜਿਹੜਾ ਆਜ਼ਾਦ ਕਰਾਇਆ ਸੀ, ਅੱਜ ਦੁਬਾਰਾ ਜਿਹੜੀ ਆਜ਼ਾਦੀ ਦੀ ਲੜਾਈ ਅਸੀਂ ਜਿੱਤੀ ਹੈਗੀ ਆ। ਇਸ ਕਰਕੇ ਪੂਰੇ ਕਪੂਰਥਲੇ ਦੇ ਵਿੱਚ, ਸਾਰੀ ਜਨਤਾ ਦੇ ਵਿੱਚ, ਪੂਰੇ ਪੰਜਾਬ 'ਚ, ਪੂਰੇ ਭਾਰਤ ਦੇਸ਼ ਦੇ ਵਿੱਚ ਕੀ ਪੂਰੀ ਦੁਨੀਆ ਦੇ ਵਿੱਚ ਲੋਕਾਂ 'ਚ ਖੁਸ਼ੀ ਦੀ ਲਹਿਰ ਹੈਗੀ ਆ। ਇਹ ਬਹੁਤ ਵੱਡੀ ਜਿੱਤ ਹੈਗੀ ਆ। ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ।
ਸਰ, ਤੁਸੀਂ ਜਿੱਦਾਂ ਕਿ ਇਲੈਕਸ਼ਨ ਨੂੰ ਥੋੜੇ ਦਿਨ ਰਹਿ ਗਏ, ਤੁਸੀਂ ਆਪ ਵੋਟਰਾਂ ਤੋਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਵੋਟਰਾਂ ਨੂੰ ਮੈਸੇਜ ਇਹ ਦੇਣਾ ਚਾਹੁੰਦੇ ਆ ਕਿ ਜਿਹੜੇ ਲੋਕਾਂ ਨੇ ਤੁਹਾਨੂੰ ਧਰਮਾਂ ਦੇ ਨਾਮ ਤੇ ਪਾੜਨ ਦੀ ਕੋਸ਼ਿਸ਼ ਕੀਤੀ, ਜਿਹੜੇ ਲੋਕਾਂ ਨੇ ਤੁਹਾਨੂੰ ਜਾਤਾਂ ਦੇ ਨਾਮ ਤੇ ਪਾੜਨ ਦੀ ਕੋਸ਼ਿਸ਼ ਕੀਤੀ, ਧਰਮ ਸਿਰਫ ਇੱਕੋ ਹੈਗਾ ਇਨਸਾਨੀਅਤ ਦਾ, ਜਾਤਾਂ ਸਿਰਫ ਦੋ ਹੈਗੀਆਂ, ਮਰਦ ਤੇ ਔਰਤ ਦੀਆਂ। ਤੋ ਅੱਜ ਬਹੁਤ ਵੱਡੀ ਜਿੱਤ ਹੈਗੀ ਹੈ। ਮੈਂ ਕਪੂਰਥਲੇ ਨਿਵਾਸੀਆਂ ਨੂੰ ਇਹ ਸੁਨੇਹਾ ਦੇਣਾ ਚਾਹਾਂਗਾ, ਸਾਡੇ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਜੋ ਇਸ ਇਲੈਕਸ਼ਨ ਦੇ ਵਿੱਚ ਖੜੇ ਨੇ, ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ ਤਾਂ ਕਿ ਮੋਦੀ ਦੇ ਮੂੰਹ ਤੇ ਉਹ ਇੱਕ ਚਪੇੜਾਂ ਦੇ ਤੌਰ ਤਰ੍ਹਾਂ ਜਿਹੜਾ ਹੈਗਾ।
ਦੇਖੋ, ਅੱਜ ਬੀਜੇਪੀ ਦੇ ਮੂੰਹ ਤੇ ਸੁਪਰੀਮ ਕੋਰਟ ਨੇ ਇੱਕ ਬਹੁਤ ਵੱਡੀ ਚਪੇੜ ਮਾਰੀ ਹੈਗੀ ਆ। ਉਹਨਾਂ ਨੇ ਪ੍ਰੂਵ ਕਰਤਾ ਕਿ ਇੰਡੀਆ 'ਚ ਤਾਨਾਸ਼ਾਹੀ ਨਹੀਂ ਚੱਲੂਗੀ, ਕਿਉਂਕਿ ਕੇਜਰੀਵਾਲ ਸਾਹਿਬ ਬਿਨਾਂ ਕਿਸੇ ਜ਼ੁਲਮ ਕੀਤੇ, ਇਨੋਸੈਂਟ ਹੋਣ ਦੇ ਬਾਵਜੂਦ ਵੀ ਉਹਨਾਂ ਤੇ ਝੂਠੀ ਚਾਰਜ ਸ਼ੀਟ ਫਾਈਲ ਹੋਈ ਹੈ। ਤੇ ਅੱਜ ਅਸੀਂ ਦੇਸ਼ ਵਾਸੀਆਂ ਨੂੰ ਬਹੁਤ ਸਾਰੀ ਵਧਾਈ ਦਿੰਦੇ ਆ ਔਰ ਕਪੂਰਥਲੇ ਵਾਸੀਆਂ ਨੂੰ ਇਹ ਪ੍ਰਾਰਥਨਾ ਕਰਦੇ ਆ ਕਿ ਵੋਟ ਪਾ ਕੇ ਆਮ ਆਦਮੀ ਪਾਰਟੀ ਨੂੰ ਜਿਤਾਓ, ਸਾਡਾ ਸਾਥ।
ਮੈਡਮ, ਜਿੱਦਾਂ ਕਿ ਇਲੈਕਸ਼ਨ ਨੂੰ ਥੋੜਾ ਟਾਈਮ ਰਹਿ ਗਿਆ ਵਾ, ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਇਹੀ ਕਹਾਂਗੀ ਕਿ ਸੱਚਾਈ ਦਾ ਸਾਥ ਦਿਓ, ਝੂਠ ਨੂੰ ਪਿੱਛੇ ਸੁੱਟੋ। ਅਗਰ ਅੱਜ ਅਸੀਂ ਸੱਚਾਈ ਦਾ ਸਾਥ ਨਹੀਂ ਦਿੰਦੇ ਤੇ ਕੱਲ ਨੂੰ ਮੋਦੀ ਸਾਡੇ ਕਨਸਟੀਟਿਊਸ਼ਨ ਨੂੰ ਪੂਰੀ ਤਰ੍ਹਾਂ ਕੁਚਲ ਦੇਗਾ ਤੇ ਸਾਡਾ ਵੋਟ ਪਾਉਣ ਦਾ ਅਧਿਕਾਰ ਵੀ ਵਾਪਸ ਲੈ ਲਏਗਾ। ਇਹ ਸਾਡਾ ਸਾਥ ਦਿਓ।